ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ ਦੇਸ਼ ਪੰਜਾਬ, ਮੈਂ ਆ sandeep kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸੁੱਖ ਨਹੀਂ ਲੱਗਦੀ ਸਾਧ ਦੇ ਡੇਰੇ, ਐਮਐਲਏਆਂ ਦੇ ਉੱਤੇ ਭਾਰੀ ਰਿਹਾ ਅੱਜ ਦਾ ਦਿਨ। ਪਰ ਆਪਾਂ ਚਰਚਾ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਹੋਣਾ ਦੀ। 12 ਸਾਲ ਪੁਰਾਣੇ ਮਾਮਲੇ 'ਚ ਗ੍ਰਿਫਤਾਰੀ ਹੋ ਗਈ ਆ। ਵੈਸੇ ਜਿਹੜੀ ਜੱਜਮੈਂਟ ਆ ਉਹ 12 ਤਰੀਕ ਆਉਣੀ ਆ, ਪਰ ਜਿਸ ਕਦਰ ਗ੍ਰਿਫਤਾਰੀ ਕਰ ਲਈ ਗਈ ਆ, ਇਹਦਾ ਮਤਲਬ ਸਜ਼ਾ ਜਿਹੜੀ ਆ ਉਹ ਪੱਕੀ ਆ। ਜੇ ਸਜ਼ਾ ਕਿਤੇ 2 ਸਾਲ ਤੋਂ ਵੱਧ ਹੋ ਗਈ ਪੱਟੀ ਸਾਹਿਬ, ਤੇ ਫੇਰ ਮੈਂਬਰਸ਼ਿਪ ਜਿਹੜੀ ਆ ਖਾਰਜ ਹੋ ਜਾਣੀ, ਐਮਐਲਏਸ਼ਿਪ ਜਿਹੜੀ ਆ ਇਹ ਜਾਂਦੀ ਲੱਗਣੀ ਆ। ਤੇ ਤਰਨ ਤਾਰਨ ਦੇ ਬਿਲਕੁਲ ਗੁਆਂਢੀ ਹਲਕੇ ਖਡੂਰ ਸਾਹਿਬ ਦੇ ਵਿੱਚ ਵੀ ਇੱਕ ਜ਼ਿਮਨੀ ਚੋਣ ਜਿਹੜੀ ਆ ਇਹ ਆਪਾਂ ਨੂੰ ਦੇਖਣੀ ਪਊਗੀ। ਇਹਦੇ ਨਾਲ ਹੀ ਜ਼ਿਮਨੀ ਚੋਣ ਜਲੰਧਰ ਸ਼ਹਿਰ ਦੇ ਵਿੱਚ ਵੀ ਬੜੀ ਕਾਹਲੀ ਆ ਵੀ ਉਹ ਕਹਿੰਦੇ ਵੀ ਇੱਥੇ ਵੀ ਕਰਾਉਣੀ ਪੈਣੀ ਆ। ਰਮਨ ਅਰੋੜਾ ਕਹਿ ਰਿਹਾ ਵੀ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਅਸਤੀਫਾ ਦੇ, ਇਹ ਵੀ ਤੁਹਾਤੋਂ ਸਮਝਦੇ ਆ। ਦੂਜੇ ਪਾਸੇ ਪੱਟੀ ਸਾਹਿਬ, ਪੰਜਾਬ ਦੇ ਜਿਹੜੇ ਗਵਰਨਰ ਆ ਗੁਲਾਬ ਚੰਦ ਕਟਾਰੀਆ, ਜਦੋਂ ਮੁੱਖ ਮੰਤਰੀ ਮਾਨ ਦੇ ਨਾਲ ਹਸਪਤਾਲ 'ਚ ਮੁਲਾਕਾਤ ਕਰਕੇ ਆਉਂਦੇ ਆ, ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ, ਤਾਂ ਕਹਿੰਦੇ ਆ ਵੀ ਮੈਂ ਮਾਨ ਸਾਹਿਬ ਨੂੰ ਕਹਿ ਕੇ ਆਇਆ ਘਬਰਾਓ ਨਾ, ਇਹ 1600 ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੇ ਦਿੱਤਾ ਇਹ ਤਾਂ ਟੋਕਨ ਆ, ਜਦੋਂ ਸਾਰਾ ਸਰਵੇ ਹੋ ਗਿਆ, ਐਨਾਲਿਸਿਸ ਹੋ ਗਿਆ, ਰਿਪੋਰਟ ਬਣ ਗਈ, ਹੋਰ ਪੈਕੇਜ ਦੇਵਾਂਗੇ। ਹੁਣ ਮਾਨ ਸਾਹਿਬ ਨੂੰ ਹੌਸਲਾ ਦੇ ਕੇ ਆਏ ਆ, ਪਰ ਦੂਜੇ ਪਾਸੇ ਇਹ ਵੀ ਖਬਰ ਆ ਬਈ ਦਿੱਲੀ ਵਾਲਾ ਗਰੁੱਪ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਪੰਜਾਬ ਦੇ ਕਈ ਐਮਐਲਏਜ਼ ਨਾਲ ਮੀਟਿੰਗ ਕਰ ਰਿਹਾ। ਜਿਹੜੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀਗੀ ਬਈ ਤਖਤਾ ਪਲਟ ਦੀਆਂ ਜਿਹੜੀਆਂ ਗੱਲਾਂ ਸੀ, ਇਹਦੇ ਬਾਰੇ ਵੀ ਤੁਹਾਨੂੰ ਸਮਝਦੇ ਆ ਵੀ ਕਿਤੇ ਤਖਤਾ ਪਲਟ ਹੋਣ ਵਾਲਾ ਪੰਜਾਬ ਦੀ ਸਿਆਸਤ ਦੇ ਵਿੱਚ। ਸੋ ਇਹ ਸਾਰੀ ਪੰਜਾਬ ਦੀ ਜਿਹੜੀ ਸਿਆਸਤ, ਇਹ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਤੇ ਨਾਲ ਜ਼ਿਮਨੀ ਚੋਣਾਂ, ਜਦੋਂ ਪੰਥਕ ਹਲਕਿਆਂ 'ਚ ਜ਼ਿਮਨੀ ਚੋਣਾਂ ਹੋਣਗੀਆਂ ਤੇ ਕੀ ਆਮ ਆਦਮੀ ਪਾਰਟੀ ਕੋਲ ਉਹ ਆਧਾਰ ਹੈਗਾ? ਜੀ ਪੱਟੀ ਸਾਹਿਬ।
ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਸਪਸ਼ਟ ਕਰ ਦਿਆਂ ਵੀ ਜਿਹੜੀ ਗਏ ਨੇ ਸਾਡੇ ਰਾਜਪਾਲ ਸਾਹਿਬ ਗਏ, ਉਹ ਸਿਰਫ ਉਹਨਾਂ ਨੂੰ ਇਹ ਜਾਣਕਾਰੀ ਦੇਣ ਵਾਸਤੇ ਨਹੀਂ ਗਏ ਵੀ 1600 ਕਰੋੜ ਆ ਗਿਆ ਤੇ ਬਾਕੀ ਹੋਰ ਆ ਜਾਣਗੇ। ਉਹ ਜਾਣਕਾਰੀ ਦੇਣ ਵਾਸਤੇ ਗਏ ਵੀ ਮਾਨ ਸਾਹਿਬ ਸਭ ਅੱਛਾ ਨਹੀਂ, ਪਰ ਤੁਸੀਂ ਘਬਰਾਇਓ ਨਾ, ਮੈਂ ਬੈਠਾ। ਜਿਸ ਤਰੀਕੇ ਨਾਲ ਇਹ ਸਿਸੋਦੀਆ ਤੇ ਨਾਲ ਬਕਾਇਦਾ ਤੌਰ ਤੇ ਕੇਜਰੀਵਾਲ ਤੇ ਸਤਿੰਦਰ ਜੈਨ ਨੇ ਮੀਟਿੰਗਾਂ ਸ਼ੁਰੂ ਕੀਤੀਆਂ ਨੇ, ਉਹ ਸੰਕੇਤ ਦਿੰਦੀਆਂ ਵੀ ਸਭ ਅੱਛਾ ਨਹੀਂ ਚੱਲ ਰਿਹਾ। ਤੇ 70% ਸਾਡੇ ਜਿਹੜੇ MLA ਨੇ ਉਹ ਹੈ ਮਿੱਟੀ ਦੇ ਮਾਧੋ। ਉਹ ਕਹਿਣਗੇ ਜੀ ਸਾਨੂੰ ਬਕਾਇਦਾ ਤੌਰ ਤੇ ਜੇ MLA ਬਣਾਇਆ ਤੇ ਬਣਾਇਆ ਮਾਨ ਨੇ ਨਹੀਂ, ਸਾਨੂੰ MLA ਬਣਾਇਆ ਵਾ ਕੇਜਰੀਵਾਲ ਨੇ, ਅਸੀਂ ਕੇਜਰੀਵਾਲ ਨਾਲ ਖਲੋਵਾਂਗੇ।
ਜੇ ਉਹ ਕੇਜਰੀਵਾਲ ਨਾਲ ਖਲੋਂਦੇ ਆ ਤੇ ਫਿਰ ਤਖਤਾ ਪਲਟ ਜ਼ਰੂਰ ਕਰਨਗੇ, ਇਹ ਤੁਹਾਨੂੰ ਦੱਸ ਦਿਆਂ ਮੈਂ। ਤਖਤਾ ਪਲਟ ਦੇ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ, ਜਿਹੜੀਆਂ ਉਹਨਾਂ 'ਚ ਪੂਰੀ ਸਰਗਰਮੀ ਨਾਲ ਭੂਮਿਕਾ ਜਿਹੜਾ ਵਾ ਅਮਨ ਅਰੋੜਾ ਨਿਭਾ ਰਿਹਾ। ਅਮਨ ਅਰੋੜਾ, ਸਤਿੰਦਰ ਜੈਨ ਤੇ ਸਿਸੋਦੀਆ, ਮਨੀਸ਼ ਸਿਸੋਦੀਆ ਦੀ ਜਿਹੜੀ ਕੁਝ MLA ਨਾਲ ਮੀਟਿੰਗ ਹੋਈ ਆ, ਉਹਦੇ ਕੋਈ ਸਿੱਟੇ ਚੰਗੇ ਨਿਕਲਣ ਵਾਲੇ ਨਹੀਂ। ਜਿਹੜੀ ਗੱਲ ਆਪਾਂ ਬਾਰ-ਬਾਰ ਕਹਿ ਚੁੱਕੇ ਵੀ ਪੰਜਾਬ ਦੇ ਵਿੱਚ ਇੱਕ ਹੋਰ ਆਮ ਆਦਮੀ ਪਾਰਟੀ ਪੰਜਾਬ ਹੋਂਦ ਚ ਆਏਗੀ, ਇਹ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਫਿਰ ਜਿਹੜੇ ਮਾਨ ਨਾਲ ਬੰਦੇ ਖਲੋਤੇ ਹੋਣਗੇ ਥੋੜੇ ਬਹੁਤੇ, ਉਹ ਨੈਚੁਰਲੀ ਆ ਵੀ ਉਹਦਾ ਸਾਥ ਦੇਣਗੇ, ਬਹੁਤੇ ਨਹੀਂ ਹੋਣਗੇ, ਸਿਰਫ ਉਹੀ ਹੋਣਗੇ ਜਿਹੜੇ ਫਿਰ ਦਾਗੀ ਹੋ ਚੁੱਕੇ ਨੇ। ਰਮਨ ਅਰੋੜਾ ਵਾ, ਅਮਿਤ ਰਤਨ ਆ, ਫੌਜਾ ਸਿੰਘ ਸਰਾਰੀ ਆ, ਬਕਾਇਦਾ ਤੌਰ ਤੇ ਸਿੰਗਲਾ ਵਾ। ਫਿਰ ਤੁਸੀਂ ਇਹ ਵੇਖ ਲਓ, ਮੈਨੂੰ ਇਹ ਦੱਸ ਦਿਓ ਕਿ ਇਹਨਾਂ ਦੇ ਵਿੱਚ ਦੋ ਮੰਤਰੀ ਦਾਗੀ ਨੇ, ਦੋ ਮੰਤਰੀ। ਅਮਨ ਅਰੋੜਾ ਤੇ ਆਪਣੀ ਭੈਣ ਤੇ ਭਣੋਈਏ ਤੇ ਹਮਲਾ ਕਰਨ ਦਾ ਮੁਕੱਦਮਾ ਦਰਜ ਹੁੰਦਾ ਤੇ ਉਹਦੇ 'ਚ ਸਜ਼ਾ ਹੁੰਦੀ ਹੈ ਤੇ ਉਹਨਾਂ ਨੂੰ, ਉਹ ਅੱਜਕੱਲ੍ਹ ਬੇਲ ਤੇ ਨੇ, ਉਹਨਾਂ ਨੂੰ ਸੈਸ਼ਨ ਕੋਰਟ ਤੋਂ ਬੇਲ ਕਰਾਉਣੀ ਪੈਂਦੀ, ਸਜ਼ਾ ਹੋਈ ਉਹਨਾਂ ਨੂੰ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਜਿਹੜੇ ਬਕਾਇਦਾ ਤੌਰ ਨੇ, ਉਹਨਾਂ ਨੂੰ ਵੀ ਸਜ਼ਾ ਹੋ ਚੁੱਕੀ ਹੈ ਜ਼ਮੀਨ ਦੇ ਝਗੜੇ ਦੇ ਵਿੱਚ, ਉਹ ਹੀ ਬੇਲ ਤੇ ਨੇ ਬਾਹਰ। ਅਮਿਤ ਰਤਨ MLA ਬੇਲ ਤੇ ਬਾਹਰ ਨੇ। ਫਰਾਰੀ ਸਾਹਿਬ ਦੀ ਜਿੱਦਾਂ ਜਿਹਦੀ ਤੁਹਾਡੇ ਸਾਹਮਣੇ ਜੋ ਕੁਛ ਹੈ ਸਭ ਨੂੰ ਪਤਾ ਹੀ ਇਹਦੇ ਬਾਰੇ ਚ। ਰਮਨ ਅਰੋੜਾ ਦਾ ਅੱਜ 3 ਦਿਨ ਦਾ ਰਿਮਾਂਡ ਹੋਰ ਵਧਾ ਦਿੱਤਾ ਗਿਆ ਤੇ ਦਬਾਅ ਪਾਇਆ ਜਾ ਰਿਹਾ ਵਾ ਵੀ ਭਾਈ ਤੂੰ ਬਕਾਇਦਾ ਤੌਰ ਤੇ ਆਪਣਾ ਅਸਤੀਫਾ ਦੇ ਤੇ ਅਸੀਂ ਇਸੇ ਨਵੀਂ ਚੋਣ ਕਰਾਈਏ। ਉਹਦੇ ਆਪਣੇ ਬਿਆਨ ਨੇ, ਕਹਿੰਦਾ ਮੈਂ ਦਬਾਅ ਪਾਇਆ ਜਾ ਮੇਰੇ ਤੇ, ਇੱਕ ਮੁਕੱਦਮਾ ਹੋਰ ਦਰਜ ਕਰ ਲਿਆ।
ਪਰ ਪੱਟੀ ਸਾਹਿਬ, ਇੱਕ ਸਵਾਲ ਲਿਓ, ਕੀ ਜ਼ਿਮਨੀ ਚੋਣ ਕਰਾਣੀ ਇੰਨੀ ਆਸਾਨ ਹੈ? ਇਸ ਪੋਜੀਸ਼ਨ 'ਚ ਆਮ ਆਦਮੀ ਪਾਰਟੀ ਹੈਗੀ ਆ ਵੀ ਅਸਤੀਫੇ MLAਆਂ ਦੇ ਲੈ ਲੈ ਕੇ ਨਵੀਆਂ ਚੋਣਾਂ ਕਰਾਉਣਗੇ?
ਇਹਨਾਂ ਦਾ ਕੋਈ ਜਾਣਾ ਜੀ, ਪੈਸਾ ਸਟੇਟ ਦਾ ਖਰਚ ਹੋਣਾ, ਐਨਰਜੀ ਸਟੇਟ ਦੀ ਖਰਚ ਹੋਣੀ, ਇਹਨਾਂ ਦਾ ਕੀ ਜਾਣਾ ਉਹਦੇ ਚ? ਇਹਨਾਂ ਦਾ ਕੁਝ ਵੀ ਨਹੀਂ ਜਾਣਾ ਉਹਦੇ ਚ। ਹਰਮੀਤ ਸਿੰਘ ਪਠਾਨ ਮਾਜਰਾ ਦੀ ਬੇਲ ਅੱਜ ਰਿਜੈਕਟ ਹੋ ਗਈ, ਤੁਹਾਨੂੰ ਪਤਾ ਹੋਊਗਾ।
ਬਿਲਕੁਲ।
ਅੱਜ ਉਹਨਾਂ ਦੀ ਬੇਲ ਰਿਜੈਕਟ ਹੋ ਗਈ ਆ, ਉਹਨਾਂ ਨੂੰ ਬੇਲ ਨਹੀਂ ਮਿਲੀ। ਹੁਣ ਹਾਈ ਕੋਰਟ ਦੇ ਵਿੱਚੋਂ ਵੇਖੋ ਉਹਨਾਂ ਨੂੰ ਖੈਰ ਪੈਂਦੀ ਕਿ ਨਹੀਂ ਪੈਂਦੀ, ਲੇਕਿਨ ਉਹਨਾਂ ਦੇ ਬੇਟੇ ਤੇ ਉਹਨਾਂ ਦੀ ਪਤਨੀ ਦੇ ਖਿਲਾਫ ਹੀ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ, ਉਹ ਵੀ ਜਿਹੜੇ ਹਾਈ ਕੋਰਟ ਚਲੇ ਗਏ, ਉਹਨਾਂ ਦੀ ਵਾਈਫ ਚਲੀ ਗਈ ਹਾਈ ਕੋਰਟ। ਜਿਹੜੀ ਇਹ ਲੌਬੀ ਹੈ ਨਾ, ਇਹ ਲੌਬੀ ਜਿਹੜੀ ਬਕਾਇਦਾ ਤੌਰ ਤੇ ਹੈਗੀ, ਉਹਨਾਂ ਮਾਨ ਦਾ ਰਿਸ਼ਤੇਦਾਰ ਨਹੀਂ ਬਖਸ਼ਿਆ, ਬਾਕੀ ਕਿਹੜੀ ਗੱਲ ਰਹਿ ਗਈ ਇੱਥੇ? ਉਹਨੂੰ ਫੜ ਕੇ ਟੰਗ ਕੇ ਰੱਖਤਾ ਉਹਨਾਂ ਨੇ, ਹਾਲੀ ਕਿ ਵੇਲੇ ਕੋਲੇ ਨੂੰ ਵਰਤਦੇ ਰਹੇ ਨੇ। ਉਹ ਕਹਿੰਦਾ ਮੈਨੂੰ ਕਈ ਜਗ੍ਹਾ ਵਰਤਿਆ ਨਾ, ਕਈ ਜਗ੍ਹਾ ਮੇਰੇ ਤੋਂ ਗਲਤ ਕੰਮ ਕਰਿਆ, ਆਪ ਕਹਿੰਦਾ ਮੇਰੇ ਤੋਂ ਕਰਾਏ ਨੇ।
ਜੇ ਗਲਤ ਕੰਮ ਕਰਾਇਆ ਤੇ ਹੁਣ ਜੇ ਉਹਨੇ ਇਹਨਾਂ ਦੀ ਆਂਹਦੇ ਹੁੰਦੇ ਆ ਜਨਮ ਪੱਤਰੀ ਖੋਲ ਦਿੱਤੀ ਆ ਤੇ ਇਹਨਾਂ ਨੂੰ ਪੀੜ ਹੁੰਦੀ ਹੋਣੀ ਇਸ ਗੱਲ। ਲੋਕ ਕਹਿੰਦੇ ਸੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਨਹੀਂ, ਅਸੀਂ ਜੇ ਹੈਗੇ ਆ ਜਿਹੜੇ ਉਹਨੇ ਮੁੱਦੇ ਉਠਾਏ ਉਹਨਾਂ ਦੇ ਨਾਲ। ਇਸ ਕਰਕੇ ਮਾਨ ਸਾਹਿਬ ਦੀ ਗੱਲ ਹੈ, bhagwant mann ਨੂੰ ਇਹਦੇ ਵਿੱਚ ਬਿਲਕੁਲ ਸਤਰਕ ਹੋਣਾ ਚਾਹੀਦਾ। ਤੇ ਮੇਰੇ ਖਿਆਲ ਹਸਪੀਟਲ 'ਚ ਬੈਠਾ ਵੀ ਇਸੇ ਕਰਕੇ ਹੀ ਆਓ। ਜੇ ਹਸਪੀਟਲ ਦੇ ਵਿੱਚ ਕੁਰਸੀ ਤੇ ਬੈਠ ਕੇ ਬਕਾਇਦਾ ਤੌਰ ਤੇ ਉਹ ਮੀਟਿੰਗ ਅਟੈਂਡ ਕਰ ਸਕਦਾ ਵਾ, ਜੇ ਹਸਪੀਟਲ 'ਚ ਬੈਠ ਕੇ ਉਹ ਬਿਆਨਬਾਜ਼ੀ ਕਰ ਸਕਦਾ ਵਾ, ਹਸਪੀਟਲ 'ਚ ਬੈਠ ਕੇ ਉਹ ਬਕਾਇਦਾ ਤੌਰ ਤੇ ਗਵਰਨਰ ਨਾਲ ਆਪਣੀ ਮੀਟਿੰਗ ਕਰ ਸਕਦਾ ਵਾ, ਤੇ ਬਾਕੀ ਕੀ ਰਹਿ ਗਿਆ? ਤੇ ਤੁਹਾਨੂੰ ਪਤਾ ਵੀ ਸਿਸੋਦੀਆ ਜਿਹੜਾ ਵਾ ਉਹ ਵਾਕਈ ਸੋਧਿਆਂ ਵਾਲੀਆਂ ਗੱਲਾਂ ਕਰਦਾ ਇਸ ਵੇਲੇ ਜੋ ਕਰ ਰਿਹਾ ਵਾ। ਪੰਜਾਬ ਦੀ ਸਾਈਕੀ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਲੋਕਾਂ ਨੂੰ ਸਮਝਣ ਤੋਂ ਬਗੈਰ ਜੇ ਤੁਸੀਂ ਕਾਰਵਾਈ ਕੋਈ ਕੀਤੀ ਨਾ, ਤੇ ਪੰਜਾਬ ਦੇ ਲੋਕ ਮਜ਼ਲੂਮ ਨਾਲ ਖਲੋਂਦੇ ਹੁੰਦੇ ਆ, ਜ਼ਾਲਮ ਨਾਲ ਕਦੀ ਨਹੀਂ ਖੜੇ, ਜੋ ਮਰਜ਼ੀ ਹੋ ਜਾਏ। ਇਸ ਕਰਕੇ ਪੰਜਾਬ ਦੇ ਲੋਕ ਜੇ ਖਲੋਣਗੇ ਤੇ bhagwant mann ਦੇ ਨਾਲ ਖਲੋਣਗੇ, ਤੇ ਇੱਕ ਆਮ ਆਦਮੀ ਪਾਰਟੀ ਦੀ ਬੁਨਿਆਦ ਬਹੁਤ ਜਲਦੀ ਰੱਖੀ ਜਾਈਏ। ਜਿਹੜੀ ਅੱਜ ਮੀਟਿੰਗ ਬਕਾਇਦਾ ਤੌਰ ਤੇ ਹੋਈ, ਉਹਦੇ ਦੂਰ ਰਸ ਸਿੱਟੇ ਇਹੀ ਨਿਕਲਣਗੇ ਵੀ ਇੱਕ ਆਮ ਆਦਮੀ ਪਾਰਟੀ ਹੋਰ ਬਣੇਗੀ ਪੰਜਾਬ ਦੇ ਵਿੱਚ। ਮਾਨ ਨੂੰ ਲਾਹੁਣ ਲਈ ਹਰ ਪ੍ਰਕਾਰ ਦੇ ਹੱਥ ਕੰਡੇ ਵਰਤੇ ਜਾ ਰਹੇ ਨੇ। ਜੇ ਕੋਈ ਮੈਂਬਰ ਖਰੀਦਣ ਦੀ ਲੋੜ ਪਈ ਤੇ ਖਰੀਦ ਲੈ। 498 ਕਰੋੜ ਦੀ ਪ੍ਰਾਪਰਟੀ ਅਮਨ ਅਰੋੜੇ ਦੀ, 100 ਕਰੋੜ ਖਰਚ ਕਰ ਦੂ, ਕੀ ਫਰਕ ਪੈਣ ਲੱਗਾ? ਤੇ ਸਾਡੇ ਜਿਹੜੇ ਉਹ 70% ਦੇ MLA ਆ, ਉਹ ਸੈਂਕੜੇ ਕਰੋੜ ਜਾਂ 50 ਕਰੋੜ 100 ਕਰੋੜ ਦੇ ਨਹੀਂ, ਉਹ 2 4 5 ਕਰੋੜ ਚ ਮੰਨਣ ਵਾਲੇ ਬੰਦੇ ਵੀ ਠੀਕ ਹੈ ਤੁਹਾਡੇ ਨਾਲ ਆ ਜੀ। ਤੇ ਵੈਸੇ ਮੈਂ ਤੁਹਾਨੂੰ ਦੱਸ ਦਿਆਂ, ਅੱਜ ਵੀ ਉਹਨਾਂ ਦੇ ਵਿੱਚ ਮਾਨ ਨਾਲੋਂ ਕੇਜਰੀਵਾਲ ਦਾ ਵੱਧ ਵੱਧ ਛੱਪਾ ਹੈਗਾ। ਕੇਜਰੀਵਾਲ ਦੇ ਆਖੇ ਲੱਗਣਗੇ, ਮਾਨ ਦੇ ਸ਼ਹਿਰੋਂ ਨਾ ਲੱਗਣ ਜੀ।
ਪੱਟੀ ਸਾਹਿਬ, ਜੇ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਕੇਜਰੀਵਾਲ ਸਾਹਿਬ ਦੇ ਆਖੇ ਲੱਗਣਗੇ, ਤੇ ਫਿਰ ਮਾਨ ਸਾਹਿਬ ਦੇ ਨਾਲ ਜੇ ਕੋਈ ਨਹੀਂ ਖੜਦਾ ਤੇ ਫਿਰ ਅਗਰ ਇਹ ਪਾਰਟੀ ਵੀ ਬਣਾ ਲੈਂਦੇ ਆ ਤੇ ਫਿਰ ਉਹਦਾ ਆਧਾਰ ਕੀ ਹੈ? ਕਿਉਂਕਿ ਲੋਕਾਂ ਦੇ ਵਿੱਚ ਰੋਸ ਆ।
ਲੋਕ ਦਾ ਅੱਜ ਦੀ ਡੇਟ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਨੇ ਮਾਨ ਨੂੰ ਇਹ ਕਿਹਾ, ਮਾਨ ਸਾਹਿਬ ਅਸੀਂ ਤੁਹਾਡੇ ਨਾਲ ਖੜੇ ਹਾਂ, ਡਟ ਜਾਓ, ਪੰਜਾਬ ਦੇ ਹੱਕ ਡਟ ਜਾਓ, ਇੰਡੀਪੈਂਡੈਂਟ ਹੋ ਜਾਓ, ਇੰਡੀਪੈਂਡੈਂਟ ਹੋ ਕੇ ਫੈਸਲੇ ਪੰਜਾਬ ਲਈ ਲਓ, ਪੰਜਾਬ ਦੇ ਹੱਕ ਚ ਲਓ। ਅੱਜ ਦੀ ਡੇਟ 'ਚ
ਪਰ ਪੱਟੀ ਸਾਹਿਬ, ਜੇ bhagwant mann ਮੁੱਖ ਮੰਤਰੀ ਨਾ ਰਹੇ ਤੇ ਫਿਰ ਉਹ ਪਾਵਰ ਕਿੱਦਾਂ ਇਸਤੇਮਾਲ ਕਰਨਗੇ?
ਇਹੀ ਗੱਲ ਤੁਸੀਂ ਗੱਲ ਕਰੀ, ਮੈਂ ਤੁਹਾਨੂੰ ਕਹਿਣ ਡਿਆ ਵੀ ਉਹਨਾਂ ਨੇ ਉਹਨਾਂ ਕਿ ਡਟ ਜਾਓ।
ਡਟਣ ਦੀ ਗੱਲ ਆ। ਜੇ ਕਿਤੇ ਨਹੀਂ ਮੁੱਖ ਮੰਤਰੀ ਨੇ ਫਿਰ ਵੀ ਕੋਈ ਗੱਲ ਨਹੀਂ, ਲੋਕ ਨਾਲ ਖੜ ਗਏ, ਬੜੀ ਕਈ ਵਰ੍ਹੇ ਲੱਗਣੇ ਆ ਇਲੈਕਸ਼ਨ ਨੂੰ। ਇਲੈਕਸ਼ਨ 2026 ਚ ਆਈ ਲਓ ਫਿਰ ਤੁਸੀਂ ਵੇਖੋ, ਮਾਨ ਦੇ ਕੋਲੇ ਪਾਵਰ ਹੈਗੀ ਹੈ। ਮਾਨ ਨੂੰ ਜੇ ਪਤਾ ਲੱਗਾ ਜੀ ਮੇਰਾ ਤਖਤਾ ਪਲਟਿਆ ਜਾ ਰਿਹਾ, ਤੇ ਮਾਨ ਕੋਲੇ ਪਾਵਰ ਹੈਗੀ, ਉਹ ਲਿਖ ਕੇ ਦੇ ਸਕਦਾ ਗਵਰਨਰ ਨੂੰ ਵੀ ਪੰਜਾਬ ਦੇ ਹਾਲਾਤ ਠੀਕ ਨਹੀਂ, ਇੱਥੇ ਅਸੈਂਬਲੀ ਭੰਗ ਕਰਕੇ ਤੇ ਚੋਣਾਂ ਕਰਾਈ ਜਾਣ। ਤੇ ਗਵਰਨਰ ਨੇ 1 ਮਿੰਟ ਲਾਉਣਾ ਹੋਮ ਮਿਨਿਸਟਰ ਨੂੰ ਭੇਜਣ, 1 ਮਿੰਟ। ਇੰਨਾ ਸੌਖਾ ਨਹੀਂ ਗਿਆ, ਇਹਨਾਂ ਵਾਸਤੇ ਬਦਲ ਲੈਣਗੇ ਉਹਨੂੰ। ਤੇ ਜਦੋਂ ਮਾਨ ਨੇ ਮੁੱਖ ਮੰਤਰੀ ਲਿਖ ਕੇ ਭੇਜਤਾ ਵਾ ਹਾਲਾਤ ਠੀਕ ਨਹੀਂ ਗੇ, ਇੱਥੇ ਗਵਰਨਰ ਰਾਜ ਕੀਤਾ ਜਾਵੇ ਤੇ ਇਲੈਕਸ਼ਨ ਕਰਾਈ ਜਾਵੇ, ਤੇ ਫਿਰ ਉੱਥੇ ਚੋਣ ਕਮਿਸ਼ਨ ਜਾਂ ਕਿਸੇ ਨੇ ਵੀ ਕੋਈ ਕੁਝ ਵੀ ਨਹੀਂ ਕਰ ਸਕਣਾ ਉੱਥੇ। ਇਹ ਉਹਦੇ ਕੋਲ ਪਾਵਰ ਹੈਗੀ ਆਪਣੇ ਕੋਲ। ਜੇ ਉਹਦੇ ਕੋਲੇ ਇਸ ਵੇਲੇ 15-16 MLA, 2-4 MLA ਮੰਤਰੀ ਨਾਲ ਖਲੋਣਗੇ ਨਾ, ਉਹਦੇ ਹੈਗੇ ਨੇ ਖਲੋਣ ਵਾਲੀ ਨਹੀਂ ਗੱਲ ਨਹੀਂ ਹੈਗੀ, ਉਹੀ 2-4 ਖਲੋ ਕੇ ਦਿੰਦੇ ਕਾਫੀ। ਇਸ ਕਰਕੇ ਮਾਨ ਦੇ ਕੋਲੇ ਇੱਕ ਜਾਦੂ ਦੀ ਛੜੀ ਹੈਗੀ ਹੈ ਜਿਹਦੇ ਨਾਲ ਉਹ ਹਾਲਾਤ ਨੂੰ ਬਦਲ ਸਕਦਾ ਵਾ। ਫਿਰ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਤੇ ਫਿਰ 2026 ਚ ਤਿਆਰੀ ਕਰ ਲਓ ਇਲੈਕਸ਼ਨ ਦੀ। ਅਸੀਂ 2026 ਕਹਿੰਦੇ ਆ ਨਾ ਵੀ ਜਾ ਕੇ ਫਰਵਰੀ ਮਾਰਚ ਇਲੈਕਸ਼ਨ ਹੋਣੀ ਆ, ਫਿਰ 27 ਚ ਹੋਣੀ ਆ ਨਾ, ਅਸੀਂ 26 ਚ ਹੋ ਜਾਣੀ ਹਿਸਾਬ ਨਾਲ, ਜਿਸ ਹਿਸਾਬ ਨਾਲ ਲੱਗੇ ਨੇ ਜੀ।
ਫਿਰ ਭੱਟੀ ਸਾਹਿਬ, ਇਹ ਮਹਾਰਾਸ਼ਟਰ ਵਾਲਾ ਹਾਲ ਬਣ ਜਾਣਾ, ਸ਼ਿਵ ਸੈਨਾ ਵਾਲਾ ਤੇ ਉਹ ਜਿਹੜੀ ਉਹ ਦੂਜੀ ਪਾਰਟੀ ਸੀਗੀ ਉਹਨਾਂ ਦੀ ਸ਼ਰਦ ਪਵਾਰ ਹੋਣਾ।
NCP ਤੇ, ਹਾਂ ਬਿਲਕੁਲ, NCP ਤੇ ਸ਼ਿਵ ਸੈਨਾ ਵਾਲਾ ਹਾਲ ਬਣ ਜਾਣਾ, ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ।
ਤੇ ਭੱਟੀ ਸਾਹਿਬ, ਆ ਮਨਜਿੰਦਰ ਸਿੰਘ ਲਾਲਪੁਰਾ, ਜਿੱਦਾਂ ਆਪਾਂ ਜ਼ਿਮਨੀ ਚੋਣ ਦੀ ਗੱਲ ਕਰ ਰਹੇ ਹਾਂ, ਤੁਸੀਂ ਚਲੋ ਇਹ ਗੱਲ ਦੱਸ ਹੀ ਦਿੱਤੀ ਵੀ ਇਹਨਾਂ ਦਾ ਕੀ ਜਾਣਾ, ਪੈਸੇ ਸਰਕਾਰ ਦੇ ਲੱਗਣੇ ਆ, ਪਰ ਇਹ ਪੰਥਕ ਸੀਟ ਹੈ, ਇਹ ਪੰਥਕ ਹਲਕੇ ਹੈਗੇ ਆ ਦੋਵੇਂ। 2022 ਦੇ ਵਿੱਚ ਇੱਕ ਹਵਾ ਸੀਗੀ, ਇੱਕ ਲਹਿਰ ਬਣੀ ਹੋਈ ਸੀ, ਹੁਣ ਉਹ ਆਮ ਆਦਮੀ ਪਾਰਟੀ ਦੀ ਲਹਿਰ ਨਹੀਂ ਹੈਗੀ। ਉਹ ਇਲਾਕੇ ਨੂੰ ਅੰਮ੍ਰਿਤਪਾਲ ਜਿਹੜਾ ਵਾ ਉਹ ਕੰਟਰੋਲ ਕਰਦਾ, ਅੰਮ੍ਰਿਤਪਾਲ ਉੱਥੋਂ ਹੀ ਜਿੱਤ ਕੇ ਆਉਂਦਾ। ਜੇ ਦੋ ਸੀਟਾਂ ਤੇ ਜ਼ਿਮਨੀ ਚੋਣ ਹੋ ਜਾਂਦੀ ਹੈ ਤੇ ਫਿਰ ਕੀ ਸਥਿਤੀ ਬਣਦੀ ਆ? ਹੁਣ ਤੇ ਦੂਜਾ ਸੁਖਬੀਰ ਬਾਦਲ ਹੋਣੀ ਵੀ ਸਰਗਰਮ ਨੇ।
ਵੇਖੋ, ਉਹ ਲਹਿਰ ਤੇ ਨਾ ਹਵਾ ਸੀ, ਉਹ ਝੱਖੜ ਸੀਗਾ ਉਸ ਟਾਈਮ ਦੇ ਉੱਤੇ। ਲੋਕਾਂ ਨੇ ਬਦਲਾਅ ਦੇ ਨਾਂ ਤੇ ਵੋਟਾਂ ਪਾਈਆਂ ਸੀ ਵੀ ਸਾਨੂੰ ਬਦਲਾਅ ਚਾਹੀਦੀ ਆ। ਇਹ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹਰ, ਉਹਦੇ ਆਧਾਰ ਤੇ ਵੋਟਾਂ ਪਾਈਆਂ ਸੀ ਇਹਨਾਂ ਨੂੰ। ਲੋਕਾਂ ਨੂੰ ਆਸ ਸੀ ਵੀ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਵਾਲੀ ਪਾਰਟੀ ਹੈ। ਲੋਕਾਂ ਨੂੰ ਇਹ ਆਸ ਹੀ ਨਹੀਂ ਸੀ ਵੀ ਭ੍ਰਿਸ਼ਟਾਚਾਰ ਫੈਲਾਉਣ ਵਾਲੀ ਪਾਰਟੀ ਬਣੇਗੀ। ਅੱਜ ਦੀ ਡੇਟ ਦੇ ਵਿੱਚ ਕਿੱਥੇ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ, ਦੱਸ ਦਿਓ ਤੁਸੀਂ ਮੈਨੂੰ।
ਬਿਲਕੁਲ।
ਇਹਨਾਂ ਦਾ ਮੰਤਰੀ, ਇਹਨਾਂ ਦਾ ਸਾਬਕਾ ਮੰਤਰੀ ਤੇ ਮੌਜੂਦਾ MLA Kuldeep ਮਾਨ ਜਾ ਕੇ ਬਾਬੇ ਗੁਰੂ ਕੇ ਬਾਬੇ ਕਾਰ ਵਾਲੇ ਬਾਬਿਆਂ ਕੋਲ ਜਾ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਇੱਕ ਤੁਹਾਡੇ ਅੱਗੇ ਬੇਨਤੀ ਕਰਨ ਆਏ ਆ ਵੀ ਜਿਹੜਾ ਉਹ ਪਾੜ ਪਿਆ ਤੁਸੀਂ ਜੋ ਪੂਰ ਦਿਓ।
ਕੁਲਦੀਪ ਧਾਲੀਵਾਲ।
ਇਹ ਕਹਿੰਦੇ ਸਰਕਾਰਾਂ ਦਾ ਕੰਮ, ਕਹਿੰਦਾ ਸਰਕਾਰਾਂ ਨਹੀਂ ਕੁਝ ਵੀ ਕਰ ਸਕਦੀਆਂ ਤੇ ਤੁਸੀਂ ਕਰ ਸਕਦੇ ਹੋ।
ਇੱਕ MLA ਜਾ ਕੇ ਕਹਿੰਦਾ ਸਰਕਾਰ ਕੁਛ ਨਹੀਂ ਕਰ ਸਕਦੀ, ਸਰਕਾਰ ਦੇ ਪੱਲੇ ਕੁਛ ਨਹੀਂ ਹੈਗਾ, ਲੰਘ ਤੇ ਲੰਘ ਜੇ। ਹਾਲੀ ਕਿ ਸਰਕਾਰ ਕੋਲੇ ਸੋਰਸ ਇੰਨੇ ਹੁੰਦੇ ਵੀ ਸਰਕਾਰ ਚਾਹਵੇ ਤੇ ਰਾਤੋਂ ਰਾਤ ਬੰਨ ਪੂਰ ਸਕਦੀ ਉਹ,
ਬਿਲਕੁਲ।
ਲੇਕਿਨ ਉਹ MLA ਕਹਿੰਦਾ ਸਰਕਾਰ ਦੇ ਪੱਲੇ ਕੁਛ ਨਹੀਂ ਹੈਗਾ ਜੀ, ਸਰਕਾਰ ਤਾਂ ਹੈ ਹੀ ਨਹੀਂ ਇੱਥੇ। ਜੇ ਇੱਕ MLA ਇੰਨੀ ਗੱਲ ਕਰੇ, ਬਾਕੀ ਕੀ ਗੱਲ? ਤੇ ਬਾਬੇ ਫਿਰ ਉੱਠੇ ਤੇ ਬਾਬਿਆਂ ਨੇ ਇੱਕ ਹੋਕਾ ਦਿੱਤਾ ਤੇ ਲੋਕ ਵੱਡੀ ਗਿਣਤੀ ਚ ਆ ਗਏ ਤੇ ਲੋਕਾਂ ਦੇ ਹੜ੍ਹ ਕੇ ਫਿਰ ਹੜ੍ਹ ਬੇਵਸ ਹੋ ਗਿਆ। ਉਹਨਾਂ ਨੇ ਉਹ ਬਕਾਇਦਾ ਤੌਰ ਤੇ ਜਿਹੜਾ ਸੀਗਾ ਬੰਨ ਬੰਨ ਦਿੱਤਾ। ਉਹ ਬਾਬਿਆਂ ਦੇ ਕੰਮ ਸੀਗੇ। ਤੇ ਜੇ ਬਾਬੇ ਹੀ ਸਾਰੇ ਕੰਮ ਕਰਨੇ, ਅਦਾਲਤਾਂ ਹੀ ਸਾਰੇ ਕਰਨੇ, ਤੇ ਫਿਰ ਸਰਕਾਰਾਂ ਵੀ ਅਦਾਲਤਾਂ ਚਲਾ ਲੈਣ ਤੇ ਬਾਬੇ ਚਲਾ ਲੈਣ। ਤੁਸੀਂ ਕੱਲ੍ਹ ਹੀ ਲੁਟੇਰੇ ਬਣੇ, ਲੁੱਟੀ ਜਾਂਦੇ ਲੋਕਾਂ ਨੂੰ। ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਵਾ, ਮਨਜਿੰਦਰ ਸਿੰਘ ਲਾਲਪੁਰਾ ਉਸੇ ਹਲਕੇ ਨੂੰ ਬਿਲੋਂਗ ਕਰਦਾ ਵਾ ਜਿੱਥੋਂ ਬਕਾਇਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਬਿਲੋਂਗ ਕਰਦੇ। ਇਹਨਾਂ ਦੀ ਉਸ ਹਨੇਰੀ, ਉਸ ਝੱਖੜ ਦੇ ਵਿੱਚੋਂ ਜਿਹੜਾ ਸੀ ਉਹ ਪਾਣੀ ਸਾਰਾ ਲਹਿ ਚੁੱਕਾ ਵਾ ਹੁਣ ਇਹਨਾਂ ਦਾ। ਮੈਂ ਅੱਗੇ ਵੀ ਕਹਿੰਦਾ, ਮੈਂ ਫਿਰ ਕਹਿੰਦਾ ਵੀ ਅੱਜ ਵੀ ਤੁਸੀਂ ਵੋਟਾਂ ਕਰਾ ਕੇ ਵੇਖ ਲਓ, ਅੱਜ ਦੀ ਡੇਟ ਵਿੱਚ ਪੰਜਾਬ ਮਾਝੇ ਦੇ ਵਿੱਚੋਂ ਇੱਕ ਵੀ ਸੀਟ ਆਮ ਆਦਮੀ ਪਾਰਟੀ ਨੂੰ ਮਿਲਦੀ ਨਜ਼ਰ ਨਹੀਂ ਆਉਂਦੀ, ਇੱਕ ਵੀ ਸੀਟ। ਜਦੋਂ ਇਹ ਵੋਟਾਂ ਲੈਣਗੇ ਨਾ ਪਿੰਡਾਂ ਦੇ ਵਿੱਚ, ਲੋਕਾਂ ਦੇ ਪਿੰਡਾਂ 'ਚ ਡਾਂਗ ਨਾਲ ਭਜਾਉਣਾ ਇਹਨਾਂ ਨੂੰ ਉੱਥੋਂ। ਦੌੜ ਜਾਓ ਉੱਥੋਂ ਤੁਸੀਂ ਵੱਡੇ ਆਮ ਆਦਮੀ ਪਾਰਟੀ।
ਔਰ ਇਹਨਾਂ ਨਾਲੋਂ ਪੋਜੀਸ਼ਨ ਜਿਹੜੀ ਕੁਛ ਚੰਗੀ ਉਹ ਵੱਧ ਤੁਸੀਂ ਦੱਸ ਸਕਦੇ ਹੋ, ਮੈਨੂੰ ਲੱਗਦਾ ਸੁਖਬੀਰ ਬਾਦਲ ਹੋਣਾਂ ਦੀ ਆ ਇਹਨਾਂ ਇਲਾਕਿਆਂ 'ਚ, ਉਹਨਾਂ ਬੜੀ ਸੇਵਾ ਕੀਤੀ।
ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ। ਸੁਖਬੀਰ ਸਿੰਘ ਬਾਦਲ ਭਾਵੇਂ ਸ਼੍ਰੋਮਣੀ ਕਮੇਟੀ ਦੇ ਪੈਸੇ ਲੋਕਾਂ ਨੂੰ ਵੰਡ ਰਿਹਾ ਵਾ, ਆਪਣੀ ਜੇਬ ਚੋਂ ਨਹੀਂ ਵੰਡ ਰਿਹਾ ਉਹ। ਇੰਨਾ ਪਰਿਵਾਰ ਦਲੇਰ ਨਹੀਂ ਹੈਗਾ ਆਪਣੀ ਜੇਬ ਚੋਂ ਕੋਈ ਚਾਰ ਪੈਸੇ ਵੰਡ ਦੇ। ਇਹ ਤੇ ਦਰਬਾਰ ਸਾਹਿਬ ਮੱਥਾ ਟੇਕਣਾ ਹੋਵੇ ਤੇ ਗਨਮੈਨ ਨੂੰ ਕਹਿੰਦੇ ਦੇਈਂ 100 ਰੁਪਏ ਮੱਥਾ ਟੇਕ ਲਈ ਜਾ, ਉਹ ਕਿੱਥੋਂ ਪੈਸੇ ਵੰਡ ਲੈਣਗੇ? ਇਸ ਕਰਕੇ ਜਿਹੜੀ ਇਹ ਮਨਜਿੰਦਰ ਸਿੰਘ ਲਾਲਪੁਰਾ ਵਾ, ਇਹਦੇ ਖਿਲਾਫ ਜਿਹੜਾ ਕੇਸ ਹੋਇਆ ਕੋਈ ਨਵਾਂ ਕੇਸ ਨਹੀਂ। ਇਹ ਟੈਕਸੀ ਡਰਾਈਵਰ ਸੀਗਾ, ਟੈਕਸੀ ਚਲਾਉਂਦਾ ਸੀਗਾ 2013 ਦੇ ਵਿੱਚ, ਆਮ ਆਦਮੀ ਪਾਰਟੀ ਨਾਲ ਜੁੜ ਗਿਆ, ਯੂਥ ਦਾ ਪ੍ਰਧਾਨ ਵੀ ਰਿਹਾ ਹੈ, ਤੁਹਾਨੂੰ ਪਤਾ ਹੋਏਗਾ। ਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਟਿਕਟ ਮਿਲ ਗਈ ਖਡੂਰ ਸਾਹਿਬ ਤੋਂ ਤੇ ਉਸ ਹਨੇਰੀ ਦੇ ਵਿੱਚ ਜਿੱਤ ਗਿਆ। ਤੇ ਐਤਕੀ ਕਿੰਨੀਆਂ ਵੋਟਾਂ ਮਿਲੀਆਂ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣਾਂ 'ਚ? ਪੁੱਛੋ ਇਹਨਾਂ ਨੂੰ। ਅੱਜ ਉੱਥੇ ਚੋਣ ਕਰਾ ਨੇ ਜ਼ਬਾਨ ਤੇ ਜ਼ਬਤ ਹੋਊ ਇਸ ਵੀ ਗਿਆਸਪੁਰੇ ਦੀ, ਲਾਲਪੁਰੇ ਦੇ ਉੱਥੋਂ, ਇਹ ਤੁਹਾਨੂੰ ਦੱਸ।
ਇਹ ਮਨਜਿੰਦਰ ਸਿੰਘ ਇਹ ਟੈਕਸੀ ਡਰਾਈਵਰ ਸੀਗਾ ਲਾਲਪੁਰਾ। 2013 ਦੇ ਵਿੱਚ 3 ਮਾਰਚ 2013 ਨੂੰ ਇੱਕ ਬਕਾਇਦਾ ਤੌਰ ਤੇ ਸ਼ਾਦੀ ਹੁੰਦੀ ਹੈ ਇੱਕ ਪੈਲੇਸ ਦੇ ਵਿੱਚ, ਇਹ ਉੱਥੇ ਜੰਜ ਲੈ ਕੇ ਜਾਂਦਾ। ਜਿਹੜੀ ਹਰਵਿੰਦਰ ਕੌਰ ਨਾਂ ਦੀ ਇੱਕ ਲੇਡੀ ਆ ਉਸਮਾ ਪਿੰਡ ਦੀ, ਉਹਦੀ ਮਾਸੀ ਦੇ ਮੁੰਡੇ ਦੀ ਸ਼ਾਦੀ ਹੁੰਦੀ ਤੇ ਇਹ ਦਲਿਤ ਪਰਿਵਾਰ ਸੀ। ਇਹਨਾਂ ਦਾ ਕਿਸੇ ਗੱਲ ਤੋਂ ਤਤਕਾਰ ਹੋ ਜਾਂਦਾ ਤੇ ਇਹ ਉਹਨੂੰ ਕੁੱਟ ਕਰਦੇ ਨੇ ਸਾਰੇ, ਉਹ ਲੇਡੀ ਨੂੰ ਕੁੱਟ ਕਰਦੇ ਨੇ। ਪੁਲਿਸ ਆ ਜਾਂਦੀ ਆ, ਜਿਹੜੀ ਪੁਲਿਸ ਆ ਜਿਸ ਤਰੀਕੇ ਨਾਲ ਡੰਡਿਆਂ ਨਾਲ ਉਹ ਕੁੜੀ ਦੀ ਕੁੱਟਮਾਰ ਸੜਕ ਤੇ ਕਰਦੀ, ਏਦਾਂ ਕੋਈ ਡੰਗਰਾਂ ਨੂੰ ਨਹੀਂ ਕੁੱਟਦਾ। ਵੀਡੀਓ ਵਾਇਰਲ ਹੋ ਜਾਂਦੀ ਹੈ। ਜਦੋਂ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਸੁਪਰੀਮ ਕੋਰਟ ਸੀਓ ਮੋਟੋ ਲੈਂਦੀ ਆ, ਖਚਾਈ ਕਰਦੀ, ਪਤਾ ਕਰੋ ਕੀ ਕਹਾਣੀ ਦੀ, ਇਨਕੁਆਇਰੀ ਕਰੋ। 4 ਪੁਲਿਸ ਵਾਲੇ ਡੁੱਬ ਜਾਂਦੇ ਇਹਦੇ ਵਿੱਚ, 12 ਵਿਅਕਤੀ ਦੇ ਖਿਲਾਫ ਪਰਚਾ ਦਰਜ ਹੁੰਦਾ, ਉਹਦੇ ਵਿੱਚ ਮਨਜਿੰਦਰ ਸਿੰਘ ਲਾਲਪੁਰ ਦਾ ਨਾਮ ਵੀ ਸ਼ਾਮਲ ਹੁੰਦਾ। ਕੇਸ ਚੱਲਦਾ ਵਾ, ਚੱਲਦਾ ਰਹਿੰਦਾ। ਹੁਣ ਆ ਕੇ ਕੇਸ ਮੈਚਿਓਰ ਆ ਤੇ ਜੱਜ ਨੇ ਅੱਜ ਇਹਨਾਂ ਲੋਕਾਂ ਨੂੰ, 7 ਲੋਕਾਂ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਕਿ ਉਹ 12 ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ ਵਿੱਚੋਂ ਪਰਮਜੀਤ ਸਿੰਘ ਨਾਂ ਦਾ ਇੱਕ ਪੁਲਿਸ ਕਾਂਸਟੇਬਲ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਹਰਵਿੰਦਰ ਸਿੰਘ ਜਿਹੜਾ ਵਾ, ਹਰਵਿੰਦਰ ਜੋਸ਼ੀ ਆ, ਇਹ ਬਕਾਇਦਾ ਤੋਂ ਤਿਹਾੜ ਜੇਲ੍ਹ 'ਚ ਬੰਦ ਆ। ਇੱਕ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਇੱਕ ਸ਼ਾਇਦ ਗੁਰਦੀਪ ਸਿੰਘ, 3 ਬੰਦੇ ਨੇ। ਇਹਨਾਂ ਨੂੰ 148, 149, 323 ਪਹਿਲਾਂ ਸਜ਼ਾ ਹੋ ਚੁੱਕੀ ਹੈ। ਇਹਨਾਂ ਨੂੰ ਜੱਜ ਨੇ ਛੱਡਤਾ, ਪਾਸੇ ਕਰਤਾ ਇਹਨਾਂ ਨੂੰ। ਬਾਕੀ ਜਿਹੜੇ 7 ਦੋਸ਼ੀ ਬਚੇ ਸੀਗੇ, ਦਵਿੰਦਰ ਕੁਮਾਰ, ਸਾਰਸ ਸਿੰਘ, ਮਨਜਿੰਦਰ ਸਿੰਘ, ਕਮਲਦੀਪ ਸਿੰਘ, ਪਰਮਿੰਦਰ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਵਿੰਦਰ, ਇਹ ਜਿਹੜੇ ਆ ਇਹ ਕਸਟਡੀ ਚ ਲੈ ਲਏ ਉਹਨਾਂ ਨੂੰ। ਹੁਣ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹਨਾਂ ਧਾਰਾਵਾਂ ਦੇ ਮੁਤਾਬਕ ਇਹਨਾਂ ਨੂੰ 3 ਸਾਲ ਤੋਂ ਲੈ ਕੇ 5 ਸਾਲ ਤੱਕ ਸਜ਼ਾ ਹੋ ਸਕਦੀ। ਜੇ 3 ਸਾਲ ਸਜ਼ਾ ਸੁਣਾਉਂਦੀ ਹੁੰਦੀ ਨਾ, ਤੇ ਫਿਰ ਜੱਜ ਨੇ ਅੱਜ ਸੁਣਾ ਦੇਣੀ ਸੀ। 3 ਸਾਲ ਸਜ਼ਾ ਸੁਣਾ ਦੇਣੀ ਸੀ, ਨਾਲ ਹੀ ਕਹਿ ਦੇਣਾ ਜਾਓ ਜੀ ਆਪਣੀ ਬੇਲ ਕਰਾ ਲਓ, ਇੰਟਰਮ ਬੇਲ ਕਰਾ ਲਓ ਤੇ ਮੁੜ ਕੇ ਆਪਣਾ ਕੇਸ ਜਾ ਕੇ ਲੜ ਲਓ ਤੁਸੀਂ ਸੈਸ਼ਨ ਦੇ ਵਿੱਚ। ਹਾਈ ਕੋਰਟ ਤੋਂ ਬੇਲ ਲੈਣੀ ਪੈਣੀ ਸੀ, ਸੈਸ਼ਨ ਤੋਂ ਬੇਲ ਲੈਣੀ ਪੈਣੀ ਸੀ। ਉਹਨਾਂ 1 ਮਹੀਨੇ ਟਾਈਮ ਦੇ ਦੇਣਾ ਸੀ, 1 ਮਹੀਨੇ ਟਾਈਮ ਬੇਲ ਕਰਾ ਲਓ ਆਪਣੀ। ਲੇਕਿਨ ਇਹ ਸਪਸ਼ਟ ਹੋਣ, ਇਹਨਾਂ ਨੂੰ 3 ਸਾਲ ਤੋਂ ਵੱਧ 4 ਸਾਲ ਵੀ ਸਜ਼ਾ ਹੋ ਸਕਦੀ, 5 ਸਾਲ ਵੀ ਹੋ ਸਕਦੀ ਆ। ਮੋਨੀਟਰਿੰਗ ਸੁਪਰੀਮ ਕੋਰਟ ਦੀ ਆ ਤੇ ਮੈਨੂੰ ਉਮੀਦ ਆ ਵੀ ਇਹਨਾਂ ਨੂੰ ਸਜ਼ਾ 5 ਸਾਲ ਤੋਂ ਘੱਟ ਨਹੀਂ ਹੋਏਗੀ। ਹਾਂ, ਜਿਹੜੀ ਗੱਲ ਤੁਸੀਂ ਇੰਪੋਰਟੈਂਟ ਕੀਤੀ, ਮੈਂ ਉੱਥੇ ਆਉਣਾ ਹੁਣ ਵੀ ਕੀ ਇਹ ਵੀ ਜਿਹੜੀ ਚੋਣ ਬਾਈ ਇਲੈਕਸ਼ਨ ਹੋਏਗੀ?
ਬਾਈ ਇਲੈਕਸ਼ਨ ਨਹੀਂ ਹੋਏਗੀ, ਨਹੀਂ ਕਰਾਉਣਗੇ। ਕਿਉਂ ਨਹੀਂ ਕਰਾਉਣਗੇ? ਇਸ ਕਰਕੇ ਨਹੀਂ ਕਰਾਉਣਗੇ ਕਿ ਸਰਕਾਰ ਆਪਣੀ ਆ, ਜੇ ਕਿਤੇ ਵਿਰੋਧੀ ਧਿਰ ਦੀ ਸਰਕਾਰ ਹੁੰਦੀ ਤੇ ਉਸ ਵੇਲੇ ਨੋਟਿਸ ਜਾਰੀ ਕਰਕੇ ਕੋਈ ਜਿਹੜਾ ਭਾਈ ਕਰਾਓ ਚੋਣ। ਇੱਥੇ ਹੁਣ ਟਾਈਮ ਦੇ ਦੇਣਗੇ, ਉਹਨੂੰ ਟਾਈਮ ਦੇ ਦੇਣਗੇ, ਹਾਈ ਕੋਰਟ 'ਚ ਉਹਦੀ ਬੇਲ ਹੋ ਜੂਗੀ। ਬੇਲ ਹੋਣ ਤੋਂ ਬਾਅਦ ਜਿਹੜਾ ਮੁਕੱਦਮਾ ਜਿਹੜਾ ਵਾ ਵਿਚਾਰ ਅਧੀਨ ਆ ਤੇ ਉਹਦਾ ਸਮਾਂ ਲੰਘਾ ਦੇਣਗੇ, ਜਿਹੜਾ ਬਾਕੀ ਦਾ ਸਮਾਂ ਲੰਘਾ ਦੇਣਗੇ ਇਸੇ ਤਰੀਕੇ ਨਾਲ। ਪਰ ਇਹ ਸ਼ਰਤ ਉੱਤੇ ਪਈ ਅਸੀਂ ਮਾਨ ਦਾ ਤਖਤਾ ਪਲਟਣ ਸਾਡੇ ਨਾਲ ਖੜਨ, ਇਹ ਪੱਕੀ ਗੱਲ ਹੋਈ।
ਅੱਛਾ ਪੱਟੀ ਸਾਹਿਬ, ਇੱਕ ਸਵਾਲ ਹੋਰ ਲਿਓ।
ਹੁਣ ਗਿਆ
ਤੁਸੀਂ ਕਿਹਾ ਵੀ ਇੱਥੇ ਤੇ ਚਲੋ ਬਚਾ ਲੈਣਗੇ, ਇੰਟਰਿਮ ਬੇਲ ਮਿਲ ਜਾਏਗੀ, ਪਰ ਫਿਰ ਇਹ ਜਿੱਦਾਂ ਰਮਨ ਅਰੋੜਾ ਕਹਿ ਰਹੇ ਜਲੰਧਰ ਜਿਹੜੇ ਕੇਂਦਰੀ ਤੋਂ ਵਿਧਾਇਕ ਆ ਵੀ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਅਸਤੀਫਾ ਦਿਓ, ਅਸੀਂ ਜ਼ਿਮਨੀ ਚੋਣ ਕਰਾਉਣੀ ਆ, ਤੇ ਇਹਦਾ ਮਤਲਬ ਸਰਕਾਰ ਦੇ ਕੋਲ ਪੁਖਤਾ ਪ੍ਰਬੰਧ ਹੋਣਗੇ, ਉਹਨਾਂ ਕੋਲ ਕੋਈ ਸਰਵੇ ਇਹੋ ਜਿਹਾ ਹੋਊਗਾ ਜਾਂ ਉਹਨਾਂ ਨੂੰ ਲੱਗਦਾ ਹੋਊਗਾ ਵੀ ਜਿੱਤ ਸਕਦੇ ਆ। ਇਦਾਂ ਤੇ ਫਿਰ ਹਰਮੀਤ ਪਠਾਨ ਮਾਜਰੇ ਨੂੰ ਵੀ ਕਹਿਣਗੇ ਵੀ ਸਨੌਰ ਤੋਂ ਤੂੰ ਵੀ ਦੇ ਵੀ ਅਸਤੀਫਾ, ਅਸੀਂ ਚੋਣ ਕਰਾਉਣੀ ਆ।
ਬਿਲਕੁਲ ਕਹਿਣਗੇ ਜੀ, ਜਸਵੰਤ ਸਿੰਘ ਗੱਜਣ ਮਾਜਰਾ ਨੂੰ ਵੀ ਕਹਿਣਗੇ ਤੇਰੇ ਖਿਲਾਫ ਕੇਸ ਚੱਲਦੇ, ਦੇ ਅਸਤੀਫਾ ਤੂੰ।
ਤੇ ਫਿਰ ਕਿੰਨੀਆਂ ਕੁ ਚੋਣਾਂ ਜ਼ਿਮਨੀ ਚੋਣਾਂ ਕਰਾਉਣਗੇ ਏਦਾਂ? ਤੇ ਉਹ ਫੌਜਾ ਸਿੰਘ ਸਰਾਰੀ ਫਸਿਆ, ਅਮਿਤ ਰਤਨ ਕੋਟ ਫੱਤਾ।
ਉਹ ਅਸਤੀਫਾ ਦੇਊ ਤੇ ਫੇਰ ਹੀ ਹੈ ਨਾ, ਉਹ ਫਸਿਆ ਉੱਤੇ ਮੁਕੱਦਮਾ ਕੋਈ ਦਰਜ ਨਹੀਂ ਅਜੇ ਤੱਕ ਹੋਇਆ ਉੱਤੇ ਫੌਜਾ ਸਿੰਘ ਸਰਾਰੀ ਦੇ ਉੱਤੇ। ਉਹ ਸਿਰਫ ਪਾਰਟੀ ਦੇ ਉੱਤੇ ਗੱਲ ਚੱਲਦੀ ਸੀ, ਪਾਰਟੀ ਨੇ ਅਸਤੀਫਾ ਲੈ ਲਿਆ, ਘਰ ਬਹਿ ਕੇ ਚੁੱਪ ਕਰਕੇ। ਰਮਨ ਅਰੋੜੇ ਦੇ ਕੋਲੋਂ ਅਸਤੀਫਾ ਲੈਣਾ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਇਹ ਸੌਖਾ ਸਮਝਦੇ। ਹਰਮੀਤ ਸਿੰਘ ਪਠਾਨ ਮਾਜਰਾ ਕੋਲ ਅਸਤੀਫਾ ਲੈਣਾ ਇੰਨਾ ਸੌਖਾ ਨਹੀਂ ਜਿੰਨਾ ਸਮਝਦੇ। ਇਹ ਅਸਤੀਫੇ ਨਹੀਂ ਦੇਣਗੇ ਲੋਕ, ਜੇਲ੍ਹ ਕੱਟ ਲੈਣਗੇ, ਕੋਈ ਗੱਲ ਨਹੀਂ, ਜੇਲ੍ਹ ਨਾਲ ਬਹੁਤਾ ਫਰਕ ਨਹੀਂ ਪੈਂਦਾ ਇਹਨਾਂ ਲੋਕਾਂ ਨੂੰ। ਜੇਲ੍ਹ ਕੱਟ ਲੈਣਗੇ, ਆਖਰ ਕਿੰਨਾ ਕੁ ਚਿਰ ਹਾਈ ਕੋਰਟ ਹੀ ਸੁਪਰੀਮ ਕੋਰਟ 'ਚ ਬੇਲ ਹੋ ਜਾਏਗੀ, ਫਿਰ ਕੀ ਕਰਨਗੇ? ਬਸ ਤੁਹਾਨੂੰ ਮੁਕੱਦਮੇ ਇੱਕ ਦੋ ਦਰਜ ਕਰਨਗੇ, ਤੁਸੀਂ ਕੀ ਕਰ ਸਕਦੇ ਹੋ? ਤੇ ਜੇ ਉਹ ਅਸਤੀਫਾ ਦੇ ਕੇ ਇਲੈਕਸ਼ਨ ਦੁਬਾਰਾ ਲੜ ਲੈਂਦੇ ਆ, ਫਿਰ ਜਿੱਤਦੇ ਫਿਰ ਕਰਨਗੇ। ਅੱਜ ਕੱਲ੍ਹ ਸਿਆਸਤ
ਅੱਛਾ ਪੱਟੀ ਸਾਹਿਬ, ਇੱਥੇ ਇੱਕ ਸਵਾਲ ਲਿਓ ਵੀ ਤੁਸੀਂ ਕਿਹਾ ਵੀ ਉਹ ਜੇ ਅਸਤੀਫਾ ਦੇ ਕੇ ਇਲੈਕਸ਼ਨ ਦੁਬਾਰਾ ਲੜ ਲੈਂਦੇ, ਜਿੱਤ ਜਾਂਦੇ, ਫੇਰ ਕੀ ਕਰ ਲੈਣਗੇ? ਜੇ ਇਹ ਤਖਤਾ ਪਲਟ ਕਰ ਲੈਂਦੇ ਆ, ਫਰਜ਼ ਕਰ ਲਓ ਕੇਜਰੀਵਾਲ ਹੋਣੀ 60 62 65 MLA ਆਪਣੇ ਨਾਲ ਜੋੜ ਲੈਂਦੇ ਆ, ਮਾਨ ਸਾਹਿਬ ਨੂੰ ਪਾਸੇ ਕਰ ਦਿੰਦੇ ਆ, ਤੇ ਕੀ ਜਦੋਂ 2027 ਦੇ ਵਿੱਚ ਆ ਜਿਹੜਾ ਨਵਾਂ ਕਾਡਰ ਬਣੂਗਾ, ਨਵੀਂ ਕੈਬਨਿਟ ਬਣੂਗੀ, ਇਹ ਲੋਕਾਂ 'ਚ ਜਾਊ ਤੇ ਲੋਕ ਪ੍ਰਵਾਨ ਕਰ ਲੈਣਗੇ ਨਾ?
ਮੈਂ ਨਾ ਇਹਨੂੰ ਦੂਜਿਆਂ ਨੂੰ ਪ੍ਰਵਾਨ ਨਹੀਂ ਕਰਨਾ ਜਿਹੜੇ ਹੁਣ ਹੈਗੇ ਨੇ, ਤੁਸੀਂ ਉਹਦੀ ਗੱਲ ਕਰਦੇ ਹੋ। ਹਾਂ, ਜਿਹੜੇ ਇਹਦੇ ਮਾਨ ਸਾਹਿਬ ਦੇ ਨਾਲ ਉਹਨੂੰ ਸਿੰਪਥੀ ਜ਼ਰੂਰ ਥੋੜ੍ਹੀ ਬਹੁਤੀ ਮਿਲ ਜਾਏਗੀ,
ਹਾਂ, ਮੈਂ ਇਹੀ ਗੱਲ ਕਹਿ ਰਿਹਾ ਵੀ ਉਹਨਾਂ ਦਾ ਬਚਾਅ ਹੋ ਜਾਣਾ।
ਉਹਨਾਂ ਨੂੰ ਸਿੰਪਥੀ ਮਿਲ ਜਾਏਗੀ। ਜੇ ਕਹਿਣ ਵੀ ਅਸੀਂ ਸਰਕਾਰ ਬਣਾਂਗੇ, ਉਹ ਇੰਪੋਸੀਬਲ।
ਇਸ ਕਰਕੇ ਇੱਕ ਤੇ ਇਹ ਮਨਜਿੰਦਰ ਸਿੰਘ ਗਿਆ ਜਿਹੜੇ ਲਾਲਪੁਰਾ, ਇਹ ਤੇ ਗਏ ਫਸ। ਰਮਨ ਅਰੋੜਾ ਤੁਸੀਂ ਪਹਿਲਾਂ ਫੜ ਕੇ ਅੰਦਰ ਕੀਤੇ ਆ, ਮਿੱਤ ਰਤਨ ਪਹਿਲਾਂ ਕੇਸ ਚੱਲਦਾ ਉਹਦੇ ਤੇ, ਜਿਹੜੇ ਸਰਾਰੀ ਦੀ ਤੁਸੀਂ ਗੱਲ ਕਰਦੇ ਉਹਦੇ ਤੇ ਇਲਜ਼ਾਮ ਬੜੇ ਸੰਗੀਨ ਲੱਗ ਚੁੱਕੇ ਆ। ਡਾਕਟਰ ਬਲਬੀਰ ਸਿੰਘ ਦੇ ਉੱਤੇ ਕੇਸ ਦਰਜ ਚੁੱਕਾ, ਜ਼ਮਾਨਤ ਦੇ ਉੱਤੇ ਆ। ਬਕਾਇਦਾ ਤੌਰ ਤੇ ਜੇ ਸੈਸ਼ਨ ਨੇ ਉਹਦੀ ਜਿਹੜੀ ਬਲਬੀਰ ਸਿੰਘ ਆ ਨਾ, ਬਲਬੀਰ ਸਿੰਘ ਤੇ ਅਰੋੜੇ ਦੀ ਸੈਸ਼ਨ ਕੱਲ੍ਹ ਨੂੰ ਆਪਣਾ ਕੋਈ ਫੈਸਲਾ ਦੇ ਦੇਵੇ ਤੇ ਇਹਨੇ ਸਜ਼ਾ ਬਹਾਲ ਰੱਖੇ ਤੇ ਇਹਨਾਂ ਨੂੰ ਅਸਤੀਫੇ ਦੇਣੇ ਪੈਣਗੇ ਉਸੇ ਵੇਲੇ। ਹਾਈ ਕੋਰਟ ਤੋਂ ਬੇਲ ਲੈਣੀ ਪਊਗੀ, ਫਿਰ ਇਹਨਾਂ ਨੂੰ ਜੇਲ੍ਹ ਵੀ ਜਾਣਾ ਪਊਗਾ ਮਹੀਨਾ 2 ਮਹੀਨੇ। ਇਹ ਵੀ ਤੁਹਾਨੂੰ ਮੈਂ ਦੱਸ ਦਿਆਂ, ਇਹ ਬੜਾ ਟੇਢਾ ਮੇਢਾ ਜਿਹਾ ਬਣਿਆ ਪਿਆ ਸਾਰਾ ਸਿਸਟਮ ਇੱਥੇ। ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਉਹ ਆਪਣੇ ਪੈਰ ਤੇ ਕੁਹਾੜਾ ਨਹੀਂ ਮਾਰ ਰਹੀ, ਕੁਹਾੜੇ ਤੇ ਪੈਰ ਮਾਰ ਰਹੀ ਹੈ।
ਤੇ ਕੁਹਾੜਾ ਵੀ ਉਹਨਾਂ ਨੇ ਚੰਡ ਕੇ ਰੱਖਿਆ ਹੋਇਆ, ਪੂਰਾ ਤਿੱਖਾ ਕੀਤਾ ਹੋਇਆ ਵੀ ਆਓ ਸਾਰੇ ਜਾਣੇ।
ਯਾਰ ਬਿਲਕੁਲ ਮਾਨ ਜਿਹੜਾ ਵਾ, ਮਾਨ ਨਾਲ ਦਾ ਇਹਨਾਂ ਨੂੰ ਬੰਦਾ ਨਹੀਂ ਮਿਲਦਾ, ਨਾ ਤੇ ਉਹ ਬੋਲਦਾ, ਨਾ ਚਾਲਦਾ, ਨਾ ਗੱਲ ਕਰਦਾ। ਜਿੱਥੇ ਕਹਿੰਦਾ ਸਾਈਨ ਕਰਦਾ, ਉਹਨੇ ਇੱਕੋ ਗੱਲ ਕਹੀ ਹੈ, ਯਾਰ ਮੈਨੂੰ ਅੱਖਾਂ ਦੀ ਪੜ੍ਹਾ ਤਾਂ ਲਓ ਹੈ ਕੀ ਆ, ਮੈਂ ਫੇਰ ਸਾਈਨ ਕਰ ਦੂੰਗਾ।
ਤੇ ਪੱਟੀ ਸਾਹਿਬ, ਜਦੋਂ ਫਿਰ ਇਹੋ ਜਿਹੀ ਸਥਿਤੀ ਪੰਜਾਬ 'ਚ ਬਣੀ ਹੋਈ ਆ, ਜਿੱਦਾਂ ਤੁਸੀਂ ਮਾਝੇ ਦੀ ਗੱਲ ਕਰਦੇ ਹੋ ਵੀ ਮਾਝੇ 'ਚੋਂ ਇਹਨਾਂ ਨੂੰ ਇੱਕ ਸੀਟ ਵੀ ਨਹੀਂ ਆਉਂਦੀ, ਆਪਾਂ ਦੇਖਦੇ ਹੀ ਆ, ਆਪਾਂ ਵੀ ਲੋਕਾਂ ਤੋਂ ਸੁਣ ਕੇ ਹੀ ਸਵਾਲ ਜਿਹੜੇ ਆ ਉਹ ਲੋਕਾਂ ਦੇ ਸਵਾਲ ਹੀ ਆਪਾਂ ਕਰਦੇ ਆ। ਲੋਕ ਜਿਹੜੇ ਆ ਉਹ ਸਰਕਾਰ ਤੋਂ ਇਸ ਵੇਲੇ ਸੰਤੁਸ਼ਟ ਨਹੀਂ ਹੈਗੇ, ਤੇ ਇਹਦਾ ਜਿਹੜਾ ਲਾਭ ਆ ਉਹ ਅਕਾਲੀ ਦਲ ਨੂੰ ਜਾਂ ਹਰਪ੍ਰੀਤ ਸਿੰਘ ਵਾਲਾ ਜਾਂ ਸੁਖਬੀਰ ਬਾਦਲ, ਇਹਨਾਂ ਨੂੰ ਮਿਲ ਸਕਦਾ ਫਿਰ ਲਾਭ ਉਹਨਾਂ ਦਾ?
ਤਿੰਨ ਨੰਨੇ ਹੁੰਦੇ ਆ ਜੀ, ਤਿੰਨ ਨੰਨੇ। ਇੱਕ ਨਿਰਾਸ਼ਾ ਹੁੰਦੀ ਆ, ਇੱਕ ਨਾਰਾਜ਼ਗੀ ਹੁੰਦੀ ਹੈ, ਇੱਕ ਨਫ਼ਰਤ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ ਅਕਾਲੀਆਂ ਕੋਲੋਂ ਲੋਕਾਂ ਨੂੰ ਨਫ਼ਰਤ ਹੋਈ ਪਈ ਹੈ। ਜੇ ਤੁਸੀਂ ਕਿਸੇ ਕੋਲ ਨਿਰਾਸ਼ ਹੈ ਨਾ, ਤੁਸੀਂ ਕਹਿੰਦੇ ਚੱਲ ਜੇ ਗਾਂਹ ਸੁਧਰ ਜੋ, ਕੋਈ ਗੱਲ ਨਹੀਂ, ਵੋਟ ਪਾ ਦੇ, ਬੰਦਾ ਤਾਂ ਠੀਕ ਹੈ ਨਾ ਘੱਟੋ ਘੱਟ। ਤੇ ਜੇ ਤੁਸੀਂ ਉਹਨਾਂ ਨੂੰ ਨਫ਼ਰਤ ਹੋ ਗਈ ਤੇ ਫਿਰ ਕਹਾਣੀ ਖਤਮ। ਨਾਰਾਜ਼ਗੀ ਹੁੰਦੀ, ਤੁਸੀਂ ਮਿਲ ਕੇ ਕਹਿ ਦਿੰਦੇ ਭਾਈ ਤੂੰ ਮੇਰਾ ਫਲਾਣੇ ਵੇਲੇ ਫਲਾਣਾ ਕੰਮ ਨਹੀਂ ਸੀ ਕੀਤਾ, ਪਰ ਬੰਦਾ ਤੂੰ ਵਧੀਆ, ਵੋਟ ਤੈਨੂੰ ਪਾ ਦੂੰ, ਗਾਂਹ ਖਿਆਲ ਰੱਖੀ। ਇਹ ਨਾਰਾਜ਼ਗੀ ਦੂਰ ਕਰਨ ਦਾ ਤਰੀਕਾ ਹੁੰਦਾ। ਜਿਹੜੀ ਨਫ਼ਰਤ ਹੁੰਦੀ ਕਹਿੰਦੇ ਮੈਂ ਤੈਨੂੰ ਵੇਖਣਾ ਨਹੀਂ ਚਾਹੁੰਦਾ। ਅੱਜ ਆਮ ਆਦਮੀ ਪਾਰਟੀ ਦੇ ਇਹਨਾਂ MLA ਦੀ ਤੇ ਇਹਨਾਂ ਦੀ ਹਾਲਤ ਇਹ ਬਣ ਚੁੱਕੀ ਹੈ। ਤੁਸੀਂ ਵੇਖ ਲਓ, ਤੁਸੀਂ ਵੀ ਇੱਥੇ, ਅਸੀਂ ਵੀ, ਮੈਂ ਵੀ ਇੱਥੇ, ਘੱਟੋ ਘੱਟ ਇਹਨਾਂ ਦਾ ਮਾਲਵਾ ਤੇ ਮਾਝਾ ਨਾ, ਇਹ ਤੇ ਇੱਕ ਹਿਸਾਬ ਦਾ ਸੁਹਾਗਾ ਫਿਰ ਜੂ, ਬਾਕੀ ਦਾ ਮੈਨੂੰ ਪਤਾ।
ਤੇ ਦੁਆਬੇ 'ਚ ਕਾਂਗਰਸ ਠੀਕ ਆ, ਕਾਂਗਰਸ ਪਹਿਲਾਂ ਵੀ ਜਿੱਤੀ ਆ, ਕਾਂਗਰਸ ਦੀਆਂ ਸੀਟਾਂ ਹੈਗੀਆਂ, ਕਾਂਗਰਸ ਉੱਥੇ ਫਿਰ ਆਪਣਾ ਪੈਰ ਪੱਕੇ ਕਰੂਗੀ ਹੋਰ।
ਬਿਲਕੁਲ ਪੈਰ ਧਰਾਵਾ ਕਰੇਗੀ ਆਪਣਾ। ਇਸੇ ਕਰਕੇ ਜਿਹੜੀ ਹਾਲਾਤ ਅੱਜ ਦੀ ਆਮ ਆਦਮੀ ਪਾਰਟੀ ਦੇ ਹੋ ਗਏ, ਇਹਨਾਂ ਨੂੰ ਲੋਕਾਂ ਨੇ ਪਿੰਡਾਂ ਚੋਂ ਡਾਂਗਾਂ ਨਾਲ ਭਜਾਉਣਾ, ਭੱਜੋ ਇੱਥੋਂ।
ਤੇ ਜੇ ਪੱਟੀ ਸਾਹਿਬ, ਆਪਾਂ ਜਿੱਦਾਂ ਸ਼ੁਰੂ 'ਚ ਹੀ ਗੱਲ ਕੀਤੀ ਸੀ ਸ਼ਿਵ ਸੈਨਾ ਦੀ ਤੇ ਐਨਸੀਪੀ ਦੀ, ਜੇ ਕਿਤੇ ਸੈਂਟਰ ਦਾ ਪੂਰਾ ਥਾਪੜਾ ਮਾਨ ਸਾਹਿਬ ਨੂੰ ਮਿਲ ਜਾਂਦਾ ਤੇ ਫਿਰ ਮਾਨ ਸਾਹਿਬ ਬਰਕਰਾਰ ਰਹਿ ਜਾਂਦੇ ਆ।
ਮੈਂ ਨਾ ਇਹੀ ਗੱਲ ਕਹਿਣ ਗਏ ਸੀ ਮਾਨ ਨੂੰ, ਗੁਲਾਬ ਚੰਦ ਕਟਾਰੀਆ, ਮਾਨ ਸਾਹਿਬ ਹਾਲਾਤ ਠੀਕ ਨਹੀਂ ਪਰ ਘਬਰਾਇਓ ਨਾ, ਮੈਂ ਬੈਠਾ ਇੱਥੇ। ਇਹ ਉਹਦੇ ਤੇ ਡਿਪੈਂਡ ਕਰਦਾ ਵੀ 60 ਬੰਦੇ ਜਦੋਂ ਬਕਾਇਦਾ ਤੌਰ ਤੇ ਉਹ ਲਿਖਤੀ ਦੇਣਗੇ ਵੀ ਅਸਾਈਨ ਕਰਕੇ ਵੀ ਆਹ ਬੰਦੇ ਸਾਡੇ ਹੱਕ 'ਚ, ਤਖਤਾ ਪਲਟੋ ਤੁਸੀਂ, ਉਹ ਫਿਰ ਪਰੇਡ ਕਰਾਉਣਗੇ ਇਹਨਾਂ ਦੀ। ਲਿਆਓ 60 ਬੰਦੇ ਦੀ ਪਰੇਡ ਕਰਾਓ। 60 ਦੇ ਵਿੱਚ 2-3 ਵੀ ਗਿਰ ਗਏ ਤੇ ਗੱਲ ਕਹਾਣੀ ਖਤਮ ਹੋ ਗਈ। ਉਹ ਤੇ ਸੈਂਟਰ ਨੇ ਚਾਹਿਆ ਤੇ ਦਬਕਾ ਮਾਰ ਕੇ ਡੇਗ ਲੈਣੇ, ਭਾਈ ਆ ਜਾਓ ਫਿਰ ਤੁਹਾਡੇ ਖਿਲਾਫ ਈਡੀ ਭੇਜ ਦਿੰਦੇ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ, ਉਹੀ ਮੈਂ ਇਹੀ ਤੁਹਾਡੇ ਤੋਂ ਸੁਣਨਾ ਚਾਹੁੰਦਾ ਸੀਗਾ ਵੀ ਸੈਂਟਰ ਦੇ ਕੋਲ ਤੇ ਬਹੁਤ ਕੁਝ ਹੈਗਾ, ਬੰਦੇ ਜੇ ਰੋਕਣੇ ਹੋਣ, ਇਹ ਇਧਰੋਂ ਉੱਧਰ ਕਰਨੇ ਹੋਣ ਤੇ ਉਹਨਾਂ ਕੋਲ ਤੇ ਬਹੁਤ ਸਾਰੇ ਹੀਲੇ ਆ।
ਬਕਾਇਦਾ ਤੌਰ ਤੇ ਕੱਲ ਇਹਨਾਂ ਦੇ 30 MP ਗੁੰਮ ਹੋ ਗਏ ਸੀਗੇ ਤੇ ਇਹਨਾਂ ਨੇ ਸੀਡੀ, ਈਡੀ ਤੇ ਸੀਬੀਆਈ ਤੇ ਬਕਾਇਦਾ ਤੌਰ ਤੇ ਦਿੱਲੀ ਪੁਲਿਸ ਤੇ ਸੀਆਰਪੀ ਸਭ ਦੀ ਵਰਤੋਂ ਕੀਤੀ, ਲੱਭ ਕੇ ਲਿਆਓ ਕਿੱਥੇ ਗਏ। ਫਿਰ ਵੋਟ ਪਾਈ ਉਹਨਾਂ ਨੇ ਲੈ ਕੇ।
ਤੇ ਅੱਛਾ, ਆਪਾਂ ਜਦੋਂ ਪੱਟੀ ਸਾਹਿਬ ਸਵੇਰੇ ਗੱਲ ਕਰਦੇ ਪਏ ਸੀਗੇ, ਕੱਲ ਜਿਹੜੀ VOTING ਹੋਈ ਆ ਉਪ ਰਾਸ਼ਟਰਪਤੀ ਚੋਣ ਦੇ ਵਿੱਚ, ਆਮ ਆਦਮੀ ਵਾਲੇ ਕਿੱਧਰ ਭੁਗਤੇ ਜੀ?
ਆਪਾਂ ਪਹਿਲਾਂ ਕੰਪਲੀਟ ਕਰ ਲਈ, ਫਿਰ ਗੱਲ ਕਰਦੇ ਹਾਂ।
ਹਾਂਜੀ,
ਹੁਣ ਮਨਜਿੰਦਰ ਸਿੰਘ ਗਿਆਸਪੁਰਾ ਤੋਂ ਹੋ ਗਿਆ। ਇੱਕ ਨਰਦੇਵ ਸਿੰਘ ਅਕਾਲੀ ਆਗੂ ਆ, ਜਿਹਨੂੰ ਬੌਬੀ ਮਾਨ
ਇਲੈਕਸ਼ਨ ਲੜੀ ਸੀ ਉਹਨਾਂ ਨੇ 2024 ਦੇ ਵਿੱਚ,
ਬਿਲਕੁਲ ਲੋਕ ਸਭਾ ਦੀ ਚੋਣ ਲੜੀ ਸੀ। ਨਰਦੇਵ ਸਿੰਘ ਤੇ ਵਰਦੇਵ ਸਿੰਘ ਦੋ ਭਰਾ, ਤੇ ਨਰਦੇਵ ਸਿੰਘ ਦਾ ਬੇਟਾ ਹਰਪਿੰਦਰ ਜਿਹੜਾ ਉਹਨੇ ਪਿੰਡ ਦੀ ਇਲੈਕਸ਼ਨ ਲੜੀ ਸੀ ਸਰਪੰਚੀ ਦੀ। ਸਰਪੰਚੀ ਦੀ ਇਲੈਕਸ਼ਨ ਦੂਜੇ ਪਾਸੇ ਮਨਜੀਤ ਸਿੰਘ ਬਰਾੜ ਸੀ, ਗੁਰਪ੍ਰੀਤ ਸਿੰਘ ਸੀ ਤੇ ਰਜੇਸ਼ ਕੁਮਾਰ ਸੀ। ਜਦੋਂ ਉੱਥੇ ਜਾਂਦੇ ਨੇ ਇਹਨਾਂ ਦਾ ਤਤਕਾਰ ਹੋ ਜਾਂਦਾ ਵੀ ਭਾਈ ਇਹ ਤੇ ਬੰਦੇ ਫਿੱਟ ਨਹੀਂ ਹੈਗੇ, ਇਹਨਾਂ ਨੂੰ ਐਨਓਸੀ ਮਿਲ ਹੀ ਨਹੀਂ ਸਕਦੀ, ਇਹਨਾਂ ਤੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਤੇ ਸਕੂਲ ਬਣਾਇਆ, ਤੁਸੀਂ ਕਿਵੇਂ ਐਨਓਸੀ ਦੇ ਦਿਓਗੇ ਇਹਨਾਂ ਨੂੰ? ਉੱਥੇ ਗੋਲੀ ਚਲਾ ਦਿੰਦੇ। ਇਹਨਾਂ ਦੀ ਗੋਲੀ ਦੇ ਨਾਲ ਬਕਾਇਦਾ ਤੌਰ ਤੇ ਮਨਜੀਤ ਬਰਾੜ ਫੱਟੜ ਹੋ ਜਾਂਦਾ, ਨਾਲ ਉਹਦੇ ਰਜੇਸ਼ ਕੁਮਾਰ ਫੱਟੜ ਹੋ ਜਾਂਦਾ ਤੇ ਮਨਜੀਤ ਕੁਮਾਰ ਨੂੰ ਮੁੱਢਲੀ ਸਹਾਇਤਾ ਦੇ ਕੇ ਤੇ ਲੁਧਿਆਣਾ ਰੈਫਰ ਕਰ ਦਿੱਤਾ ਜਾਂਦਾ। ਉਸ ਕੇਸ ਦੇ ਕੇਸ ਦਰਜ ਹੁੰਦਾ, ਜਿਹੜਾ ਪਿਛਲੇ ਸਾਲ ਅਕਤੂਬਰ ਦੀ ਗੱਲ ਆ, ਇਲੈਕਸ਼ਨ ਹੋਈ ਸੀ, ਉਦੋਂ ਬਾਅਦ ਕੇਸ ਦਰਜ ਹੁੰਦਾ। ਜਦੋਂ ਇਹ ਕੇਸ ਦਰਜ ਹੋ ਜਾਂਦਾ ਤੇ ਉਹਦੇ ਵਿੱਚ ਜਿਹੜਾ ਨਰਦੇਵ ਮਾਨ, ਇਹ ਹੁਣ ਤੱਕ ਭਗੌੜਾ ਸੀ, ਇਹਨੂੰ ਬੌਬੀ ਮਾਨ ਕਹਿੰਦੇ ਆ। ਅੱਜ ਨਰਦੇਵ ਮਾਨ, ਇਹਦੇ ਪਿਤਾ ਜਿਹੜੇ 14ਵੀਂ ਲੋਕ ਸਭਾ ਦੇ ਵਿੱਚ ਜੋਰਾ ਸਿੰਘ ਮਾਨ ਬਕਾਇਦਾ ਤੌਰ ਤੇ ਐਮਪੀ ਰਹੇ ਨੇ। ਤੇ ਜੋਰਾ ਸਿੰਘ ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਰਾਈਟ ਹੈਂਡ ਰਹੇ।
ਥੰਮ ਸੀ ਅਕਾਲੀ ਦਲ ਦਾ।
ਉਹਦਾ ਸ਼ੌਕ ਕੀ ਸੀ? ਚਿੱਟੀ ਚਾਦਰ ਤੇ ਚਿੱਟਾ ਕੁੜਤਾ ਪਜਾਮਾ ਤੇ ਸਿਰ ਤੇ ਨੀਲੀ ਪੱਗ ਤੇ ਗਲ ਮੋਢੇ ਤੇ ਬੰਦੂਕ ਤੇ ਗਲ 'ਚ ਪਟਾ ਬੰਦੂਕਾਂ ਗੋਲੀਆਂ ਦਾ। ਮਨਦੀਪ ਸਿੰਘ ਸਿੱਧੂ ਡੀਐਸਪੀ ਸੀਗੇ ਤੇ ਉਹਦੇ ਕੋਲ ਨੂੰ ਕਹਿੰਦਾ ਜੀ ਮੈਨੂੰ ਵੀਆਈਪੀ ਟ੍ਰੀਟਮੈਂਟ ਚਾਹੀਦਾ, ਮੈਂ ਅਕਾਲੀ ਆਗੂ। ਕਹਿੰਦਾ ਬਿਲਕੁਲ ਅਕਾਲੀ ਆਗੂ।
ਉਹਨੇ ਅੱਗੇ ਲਾ ਕੇ ਭਜਾਇਆ ਸੀ ਮਨਦੀਪ ਸਿੰਘ ਸਿੱਧੂ ਨੇ ਜੋਰਾ ਸਿੰਘ ਮਾਨ, ਤੇ ਮੁੜ ਕੇ ਜਦੋਂ ਐਮਪੀ ਬਣ ਗਿਆ ਤੇ ਮੁੜ ਕੇ ਫਿਰ ਡੀਐਸਪੀ ਅੱਗੇ ਜਦੋਂ ਪਿੱਛੇ ਪਿੱਛੇ। ਇਹ ਸਮੇਂ ਦੀ ਖੇਡ ਸੀ। ਲੇਕਿਨ ਇਹਦੇ ਵਿੱਚ ਹੁਣ ਨਰਦੇਵ ਸਿੰਘ ਮਾਨ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਹਰਮੀਤ ਬਕਾਇਦਾ ਤੌਰ ਤੇ ਪਠਾਨ ਮਾਜਰਾ ਦੀ ਜਿਹੜੀ ਬੇਲ ਲਾਈ ਸੀ, ਇੰਟਰਮ ਬੇਲ, ਉਹ ਰੱਦ ਕਰ ਦਿੱਤੀ ਗਈ।
ਬਿਲਕੁਲ ਬਿਲਕੁਲ।
ਵਿਕਰਮ ਸਿੰਘ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ।
ਬਿਲਕੁਲ।
ਵਿਕਰਮ ਸਿੰਘ ਮਜੀਠੀਆ ਨੂੰ ਇਹ ਕਿਹਾ ਗਿਆ ਵੀ ਇਹਦੀ ਜਿਹੜੀ ਬੈਰਕ ਹੈ, ਇਹਦੀ ਜਿਹੜੀ ਸਿਕਿਉਰਿਟੀ ਆ, ਉਹ ਅਕੋਰਡਿੰਗ ਟੂ ਹਾਈ ਕੋਰਟ ਦੇ ਜਿਹੜੇ ਨਿਰਦੇਸ਼ ਉਹਦੇ ਮੁਤਾਬਕ ਕੀਤੀ ਜਾਵੇ। ਇਹ ਕਹਿ ਦਿੱਤਾ ਗਿਆ ਵੀ ਜਦੋਂ ਇਹਦੇ ਪਰਿਵਾਰ ਵਾਲੇ ਆਉਂਦੇ ਇਹਦੀ ਮੁਲਾਕਾਤ ਕਰਾ ਦਿਆ ਕਰੋ, ਬਸ ਇਹ ਤੋਂ ਵੱਧ ਕੁਝ ਨਹੀਂ ਕੀਤਾ ਹਾਈ ਕੋਰਟ ਨੇ।
ਜੀ।
ਇਹਦਾ ਮਤਲਬ ਵੀ ਕੋਰਟ ਵੀ ਕਹਿੰਦੀ ਆ ਵੀ ਹੁਣ ਥੋੜਾ ਜਿਹਾ ਇਹਨੂੰ ਸਿੱਧਿਆ ਕਰੇ ਲਈਏ, ਜਿਹੜੀ ਮੁੱਛਾਂ ਨਹੀਂ ਟੇਢੀਆਂ ਕਰੇ ਲਈਏ, ਆਪਾਂ ਸਿੱਧੀਆਂ ਨਹੀਂ ਟੇਢੀਆਂ ਕਰ ਲਈਏ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ, ਹਰਮੀਤ ਸਿੰਘ ਪਠਾਨ ਮਾਜਰਾ ਦੀ ਬੇਲ ਰਿਜੈਕਟ ਹੋ ਗਈ। ਇਹਦੇ ਨਾਲ ਹੀ ਹਰਸਹਾਏ ਤੋਂ ਇੱਕ ਗੁਰਦੀਪ ਸਿੰਘ ਕਾਂਗਰਸੀ ਆਗੂ ਆ, ਉਹਦੀ ਇੱਕ ਆਡੀਓ ਚੱਲਦੀ ਹੈ ਜਿਹਦੇ ਵਿੱਚ ਉਹ ਡੀਸੀ ਦੇ ਨਾਂ ਤੇ 2 ਲੱਖ ਰੁਪਈਆ ਮੰਗਦਾ। ਫਿਰ ਉਹ ਕਹਿੰਦਾ ਵੀ ਇੱਕ ਤੋੜ ਮਰੋੜ ਕੇ ਪੇਸ਼ ਕੀਤੀ ਗਈ, ਇੱਕ ਇਹ ਪੁਰਾਣੀ ਵੀਡੀਓ ਹੈਗੀ ਆ, ਲੇਕਿਨ ਇਹ ਵੀ ਅਪੁਸ਼ਟ ਖਬਰ ਆ, ਪੁਸ਼ਟੀ ਖਬਰ ਨਹੀਂ ਕੀਤੀ, ਉਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ।
ਬਿਲਕੁਲ।
ਅੱਜ ਦਾ ਦਿਨ ਸਿਆਸੀ ਆਗੂਆਂ ਲਈ ਕਾਫੀ ਜਿਹੜਾ ਸੀ ਭਾਰੂ ਰਿਹਾ। ਲੱਗਦਾ ਵੀ ਕੋਈ ਨਾ ਕੋਈ ਸਰਾਧ ਇਹਨਾਂ ਤੇ ਡਿੱਗ ਪਿਆ, ਤੀਸਰਾ ਸਰਾਧ ਉਹ ਡਿੱਗ ਪਿਆ ਲੱਗਦਾ ਇਹਨਾਂ ਦੇ ਉੱਤੇ। ਇਸ ਕਰਕੇ ਅੱਜ ਜਿਹੜਾ ਸਿਆਸੀ ਤੌਰ ਤੇ ਕਾਫੀ ਹਲਚਲ ਰਹੀ, ਸਿਆਸੀ ਤੌਰ ਤੇ ਕਾਫੀ ਸਰਗਰਮੀਆਂ ਰਹੀਆਂ ਤੇ ਲੀਡਰਾਂ ਨੂੰ ਜਿਹੜਾ ਸੀ ਅਦਾਲਤਾਂ ਨੂੰ ਕਾਫੀ ਝਾੜਾਂ ਵੀ ਪਈਆਂ ਤੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਵੀ ਹੋਏ ਤੇ ਇਹਨਾਂ ਦੇ ਖਿਲਾਫ ਬਕਾਇਦਾ ਤੌਰ ਤੇ ਸਜ਼ਾਵਾਂ ਇਹਨਾਂ ਨੂੰ ਹੋਈਆਂ। ਬਾਕੀ ਰਹੀ ਗੱਲ, ਤੁਸੀਂ ਹੁਣ ਅਗਲੀ ਗੱਲ ਕਰੀ, ਉਹ ਗੱਲ ਕਰ ਦੱਸ ਦਿੰਦੇ
ਇਹ ਵਾਲੀ ਜਿਹੜੀ ਗੱਲ ਹੈ ਨਾ ਭੱਟੀ ਸਾਹਿਬ, ਇੱਕ ਆਮ ਆਦਮੀ ਪਾਰਟੀ ਨੇ ਕਿਹਨੂੰ ਵੋਟ ਪਾਈ, ਆਪਾਂ ਕੱਲ ਦੇ ਪ੍ਰੋਗਰਾਮ 'ਚ ਕਰਾਂਗੇ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ।
ਹਾਂ, ਠੀਕ ਠੀਕ,
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।